ਅੱਜ ਤੁਹਾਨੂੰ ਆਪਾਂ 10 ਮਿੰਟਾਂ ਦੇ ਵਿੱਚ 10 ਘਰ ਤੇ ਕੋਠੀਆਂ ਦਿਖਾਵਾਂਗੇ ਜੀ। ਤੁਹਾਡੇ ਏਰੀਆ ਚੋਂ ਜਿੰਨੇ ਕੁ ਰੇਟ ਵਿੱਚ ਤੁਸੀਂ ਲੱਭ ਰਹੇ ਹੋ ਜੀ, ਓਨੇ ਰੇਟ ਦੇ ਵਿੱਚ ਤੁਹਾਨੂੰ ਮਿਲ ਜੂ। ਜੇ ਤੁਸੀਂ 6 ਲੱਖ ਦਾ ਘਰ ਲੱਭ ਰਹੇ ਹੋ, 6 ਦਾ ਵੀ ਮਿਲ ਜੂਗਾ। ਜੇ 10 ਦਾ ਲੱਭ ਰਹੇ ਹੋ, 10 ਦਾ ਵੀ ਮਿਲ ਜੂਗਾ। ਹਰ ਰੇਟ ਤੁਹਾਨੂੰ ਮਿਲਣਗੇ ਜੀ। ਪਹਿਲੇ ਘਰ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਨਾਲ ਦੀ ਨਾਲ ਲਾਈਕ ਕਰੀ ਜਾਇਓ ਜਿੰਨੇ ਤੁਸੀਂ ਦੇਖ ਰਹੇ ਹੋ ਵੀਡੀਓ 'ਚ। ਪਹਿਲਾ ਘਰ ਜਿਹੜਾ ਆਪਾਂ ਲੈ ਕੇ ਪਹੁੰਚੇ ਹਾਂ ਜੀ, ਪੂਰਾ ਵਧੀਆ ਘਰ ਬਣਿਆ ਹੋਇਆ। 10 ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਰੱਖੀ ਹੋਈ ਹੈ ਜੀ। 10 ਲੱਖ ਰੁਪਈਆ ਕੋਈ ਫਿਕਸ ਨਹੀਂ ਹੈਗਾ, ਘਾਟਾ ਵਾਧਾ ਕਰਕੇ ਮਾਲਕ ਕਹਿੰਦੇ ਨੇ ਅਸੀਂ ਸੇਲ ਕਰ ਦਾਂਗੇ। 4.5 ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ ਜੀ, ਵਧੀਆ ਘਰ ਹੈ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜੱਲੋਵਾਲ ਇਹਨਾਂ ਦਾ ਖਾਸ ਪਿੰਡ ਹੈਗਾ, ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ 98555 ਤੇ 84204। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਮਾਲਕ ਨਾਲ ਸਿੱਧੀ ਕਰ ਸਕਦੇ ਹੋ ਜੀ। ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਸਕਦੇ ਹੋ ਘਰ ਨੂੰ। ਬਾਕੀ ਤੁਹਾਨੂੰ ਵੀਡੀਓ ਪਸੰਦ ਆ ਗਈ ਹੋਊਗੀ ਇਸ ਘਰ ਦੀ, ਇਸ ਘਰ ਨੂੰ ਖਰੀਦ ਲਓ ਜੀ। ਜੇ ਤੁਹਾਨੂੰ ਪਸੰਦ ਆਇਆ, ਰੇਟ ਤੁਹਾਨੂੰ ਵਧੀਆ ਲੱਗਿਆ ਤਾਂ ਜਰੂਰ ਲਾਈਕ ਕਰ ਦਿਓ ਜੀ। ਇੱਕ ਤੁਸੀਂ ਇਹ ਘਰ ਵੀ ਦੇਖੋ ਜੀ, ਪੂਰਾ ਵਧੀਆ ਘਰ ਹੈ, ਜਮਾ ਨਵਾਂ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। 6 ਮਹੀਨੇ ਮਸਾਂ ਹੋਏ ਨੇ ਘਰ ਬਣਾਏ ਨੂੰ ਤੇ ਵੇਚਣਾ ਜੀ ਕਿਸੇ ਕਾਰਨ ਕਰਕੇ। ਜੇ ਤੁਸੀਂ ਇਸ ਘਰ ਦੀ ਪੂਰੀ ਵੀਡੀਓ ਹਾਲੇ ਤੱਕ ਨਹੀਂ ਦੇਖੀ ਤਾਂ ਤੁਹਾਨੂੰ ਜਲਦੀ ਜਲਦੀ ਆਪਾਂ ਇਸ ਘਰ ਦੀ ਜਾਣਕਾਰੀ ਦੇ ਦਿੰਦੇ ਹਾਂ। ਜੇ ਪੂਰੀ ਵੀਡੀਓ ਦੇਖਣੀ ਅਸੀਂ ਤਾਂ 3-4 ਦਿਨ ਪਹਿਲਾਂ ਆਪਾਂ ਇਸ ਘਰ ਦੀ ਪੂਰੀ ਵੀਡੀਓ ਪਾਈ ਸੀਗੀ। ਹਰ ਤਰ੍ਹਾਂ ਦੀ ਜਾਣਕਾਰੀ ਲੈਣੀ ਹੈ, ਪ੍ਰੋਪਰ ਵੀਡੀਓ ਦੇਖਣੀ ਹੈ, ਘਰ ਦਾ ਕੀ ਕੁਝ ਬਣਿਆ ਹੋਇਆ, ਕਿਵੇਂ ਬਣਿਆ ਹੋਇਆ, ਤਾਂ ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਬਾਕੀ ਤੁਹਾਨੂੰ ਇਸ ਘਰ ਦੀ ਪੂਰੀ ਜਾਣਕਾਰੀ ਤੁਹਾਨੂੰ ਮੈਂ ਛੇਤੀ ਛੇਤੀ ਦੇ ਦਿੰਦਾ ਜੀ। ਜਗ੍ਹਾ ਹੈਗੀ ਆ ਜੀ 5 ਮਰਲੇ, 9 ਲੱਖ ਰੁਪਈਆ ਰੇਟ ਹੈ ਤੇ ਪੂਰਾ ਵਧੀਆ ਜੀ, ਤੇ ਕਮਰੇ ਕੁਮਰੇ ਪੂਰੇ ਵਧੀਆ ਬਣੇ ਹੋਏ ਨੇ। ਗੱਲਬਾਤ ਆਪਾਂ ਤੁਹਾਨੂੰ ਸਾਰੀ ਦੱਸ ਹੀ ਰਹੇ ਹਾਂ ਜੀ। ਸਾਰਾ ਟਾਈਲਾਂ ਦਾ ਕੰਮ ਹੋਇਆਗਾ, ਮੇਨ ਗੇਟ ਪੂਰਾ ਵਧੀਆ ਲੱਗਿਆ ਹੋਇਆ, ਲੋਬੀ ਪੂਰੀ ਵਧੀਆ, ਬਾਥਰੂਮ ਦਾ ਕੰਮ ਬਹੁਤ ਵਧੀਆ ਹੋਇਆ, ਉੱਪਰੋਂ ਪੂਰੀ ਵਧੀਆ ਸੀ, ਆਸੇ-ਪਾਸੇ ਦਾ ਮਾਹੌਲ ਪੂਰਾ ਵਧੀਆ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਮਾਲਕ ਨੂੰ ਫੋਨ ਕਰ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਜਿਹੜਾ ਹੈਗਾ ਜੀ ਸਕਰੀਨ ਤੇ ਆਪਾਂ ਦੇ ਵੀ ਰੱਖਿਆ ਸੀ। ਨੰਬਰ ਹੈ ਜੀ 75268 22640। ਦੂਜਾ ਨੰਬਰ ਹੈ 98146 63629। ਕਰ ਸਕਦੇ ਹੋ ਗੱਲ ਤੇ ਕਰੋ ਆਪੇ ਤੁਸੀਂ ਹੁਣ। ਇਹ ਜਿਹੜਾ ਤੁਸੀਂ ਘਰ ਦੇਖ ਰਹੇ ਹੋ ਜੀ, ਇਹ ਬਣਿਆ ਹੋਇਆ 47 ਗਜ਼ ਥਾਂ ਦੇ ਵਿੱਚ ਤੇ 23 ਲੱਖ ਰੁਪਿਆ ਇਸ ਦੀ ਡਿਮਾਂਡ ਰੱਖੀ ਹੋਈ ਹੈ ਤੇ ਜੋਧੇਵਾਲ ਮਾਲਕ ਦਾ ਏਰੀਆ, ਨਿਊ ਸੁਭਾਸ਼ ਨਗਰ ਬਸਤੀ ਜੋਧੇਵਾਲ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨੂੰ ਫੋਨ ਵੀ ਤੁਸੀਂ ਲਾ ਸਕਦੇ ਹੋ। ਨੰਬਰ ਹੈਗਾ ਜੀ 9465509951। ਬਾਕੀ ਤੁਸੀਂ ਵੀਡੀਓ ਦੇਖ ਲਓ ਜੀ, ਛੇਤੀ ਛੇਤੀ ਆਪਾਂ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। ਵਧੀਆ ਘਰ ਬਣਿਆ ਹੋਇਆ ਸੀ, ਮੇਨ ਗੇਟ ਪੂਰਾ ਵਧੀਆ, ਥੱਲੇ ਫਰਸ਼ ਵਧੀਆ ਲੱਗਿਆ ਹੋਇਆ, ਨਵਾਂ ਘਰ ਹੈ ਜੀ, ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਇਹਨੂੰ ਬਣੇ ਨੂੰ, ਜਮਾ ਫਰੈਸ਼ ਨਵਾਂ ਇਹਨਾਂ ਨੇ ਪਾਇਆ, ਡਬਲ ਸਟੋਰੀ ਹੈ। ਬਹੁਤ ਸੋਹਣਾ ਮਾਲਕ ਨੇ ਘਰ ਬਣਾਇਆ ਹੋਇਆ, ਉੱਪਰੋਂ ਬਹੁਤ ਸੋਹਣਾ ਬਣਿਆ ਹੋਇਆ, ਥੱਲੋਂ ਬਹੁਤ ਵਧੀਆ ਬਣਿਆ ਹੋਇਆ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨੂੰ ਇੱਕ ਵਾਰੀ ਫੋਨ ਲਾ ਲਿਓ ਤੇ ਰੇਟ ਜਿਹੜਾ ਇਹਨਾਂ ਨੇ ਕਿਹਾ ਹੈਗਾ ਇੱਕ ਡਿਮਾਂਡ ਹੈ, ਘਾਟਾ ਵਾਧਾ ਕੀਤਾ ਜਾਊਗਾ। 23 ਲੱਖ ਰੁਪਇਆ ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਘਰ ਨੂੰ ਤਾਂ ਜੋਧੇਵਾਲ ਜਾ ਕੇ ਦੇਖ ਸਕਦੇ ਹੋ ਤੇ ਫਾਈਨਲ ਰੇਟ ਕਰਕੇ ਤੇ ਖਰੀਦ ਸਕਦੇ ਹੋ ਜੀ।
ਚੌਥੇ ਘਰ ਦੀ ਆਪਾਂ ਜੇ ਗੱਲ ਕਰੀਏ ਜੀ, ਤਾਂ ਪੂਰਾ ਵਧੀਆ ਇਹ ਘਰ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਜਿੰਨੇ ਤੁਸੀਂ ਜਲੰਧਰ ਏਰੀਆ 'ਚੋਂ ਦੇਖ ਰਹੇ ਹੋ ਜੀ, ਜਲੰਧਰ ਏਰੀਆ 'ਚੋਂ ਆਪਾਂ ਤੁਹਾਡੇ ਵਾਸਤੇ ਘਰ ਲਿਆਂਦਾ। ਇਹ 2 ਮਰਲਿਆਂ 'ਚ ਘਰ ਬਣਿਆ ਹੋਇਆ ਜੀ, ਸਾਰਾ ਪੂਰਾ ਵਧੀਆ ਬਣਿਆ ਹੋਇਆ, ਕੰਮ ਜਿੰਨਾ ਕਰਵਾਇਆ ਹੋਇਆ ਰੰਗ ਰੋਗਨ ਦਾ, ਚਾਹੇ ਆਪਾਂ ਛੱਤ ਦੀ ਗੱਲ ਕਰੀਏ, ਚਾਹੇ ਆਪਾਂ ਫਰਸ਼ ਦੀ ਗੱਲ ਕਰੀਏ, ਰਸੋਈ, ਜਿੰਨੇ ਕਮਰੇ ਬਣੇ ਹੋਏ ਨੇ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਜੀ। ਜੇ ਆਪਾਂ ਇਸ ਘਰ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਮਾਲਕ ਵੱਲੋਂ 17 ਲੱਖ ਰੁਪਈਆ ਇਸ ਘਰ ਦੀ ਡਿਮਾਂਡ ਹੈ, ਘਾਟਾ ਵਾਧਾ ਕੀਤਾ ਜਾਊਗਾ। 2 ਮਰਲੇ ਥਾਂ ਦੇ ਵਿੱਚ ਇਹ ਘਰ ਬਣਿਆ ਹੋਇਆ ਸੀ ਤੇ ਕਿਸੇ ਨੇ ਜਾ ਕੇ ਦੇਖਣਾ, ਜਾ ਕੇ ਦੇਖ ਸਕਦੇ ਹੋ। ਜਲੰਧਰ ਇਹਨਾਂ ਦਾ ਏਰੀਆ ਗਾ ਤੇ ਮਾਲਕ ਦਾ ਮੋਬਾਈਲ ਨੰਬਰ ਆ 99883 58061। ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੋਵੇ, ਕੋਈ ਵੀ ਕੁਝ ਵੀ ਮਾਲਕ ਤੋਂ ਪੁੱਛਣਾ ਤੁਸੀਂ ਚਾਹੁੰਦੇ ਹੋ ਤਾਂ ਜਾ ਕੇ ਦੇਖ ਸਕਦੇ ਹੋ। ਬਾਕੀ ਵੀਡੀਓ ਤੁਹਾਡੇ ਸਾਹਮਣੇ ਆ, ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਤੇ ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਦੱਸੀ ਜਾਇਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਤੇ ਲਾਈਕ ਕਰਨਾ ਨਾ ਭੁੱਲਿਓ, ਲਾਈਕ ਜ਼ਰੂਰ ਕਰਦੇ ਜਾਇਓ ਸਾਰੇ ਜਿੰਨੇ ਤੁਸੀਂ ਆਏ ਹੋ। ਜਿਹੜੀ ਕੋਠੀ ਆਪਾਂ ਹੁਣ ਤੁਹਾਨੂੰ ਦਿਖਾ ਰਹੇ ਹਾਂ ਸੀ, ਇਹ ਕੋਠੀ ਜਮਾ ਨਵੀਂ ਬਣੀ ਹੋਈ ਹੈ, ਥੋੜੇ ਟਾਈਮ ਪਹਿਲਾਂ ਹੀ ਤਿਆਰ ਹੋਈ ਹੈ ਤੇ ਇਹਨਾਂ ਨੇ ਕਿਸੇ ਕਾਰਨ ਕਰਕੇ ਵੇਚਣੀ ਹੈ ਜੀ। ਇਹ ਕੋਠੀ ਆਪਾਂ ਤਹਿਸੀਲ ਅੰਮ੍ਰਿਤਸਰ ਏਰੀਆ 'ਚ ਲੈ ਕੇ ਪਹੁੰਚੇ ਹਾਂ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਪਿੰਡ ਦਾ ਨਾਮ ਹੈਗਾ ਜੀ ਬਾਲ ਖੁਰਦ, ਅੰਮ੍ਰਿਤਸਰ ਏਰੀਆ 'ਚ ਪੈ ਜਾਂਦਾ। 150 ਗਜ਼ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ। ਟੋਟਲ ਜੇ ਗੱਲ ਕਰੀਏ 2 ਬੈੱਡਰੂਮ, 3 ਬਾਥਰੂਮ ਤੇ ਆਪਾਂ ਨੂੰ ਮੋਟਰ ਮਿਲ ਜੂਗੀ ਪਾਣੀ ਵਾਸਤੇ ਤੇ ਸਰਕਾਰੀ ਟੂਟੀ ਵੀ ਹੈ। ਤੇ ਮਾਲਕ ਕਹਿੰਦੇ ਨੇ ਅਸੀਂ ਇਹ ਕੋਠੀ ਕਿਸ਼ਤਾਂ ਤੇ ਵੀ ਵੇਚ ਦਾਂਗੇ ਤੇ ਕਿਸ਼ਤ ਦਾ ਹਿਸਾਬ ਕਿਤਾਬ ਇਹ ਹੈ ਜੀ, ਇਹਨਾਂ ਨੇ ਕੁੱਲ ਡਿਮਾਂਡ ਜਿਹੜੀ ਰੱਖੀ ਹੈ ਕੋਠੀ ਦੀ, ਉਹ ਇਹਨਾਂ ਨੇ 35 ਲੱਖ ਰੁਪਇਆ ਰੱਖੀ ਆ। 35 ਲੱਖ ਰੁਪਇਆ ਇੱਕ ਡਿਮਾਂਡ ਹੈ ਜੀ। ਮਾਲਕ ਕਹਿੰਦੇ ਨੇ ਵੀ ਸਾਨੂੰ 25 ਲੱਖ ਰੁਪਇਆ ਦੇ ਕੇ ਬਾਕੀ ਜਿੰਨੇ ਬਚਦੇ ਨੇ ਉਹਨਾਂ ਦੀ ਅਸੀਂ ਕਿਸ਼ਤ ਕਰ ਲਾਂਗੇ, ਬਾਕੀ ਕਿਸ਼ਤਾਂ ਦੇ ਵਿੱਚ ਭਰੀ ਜਾਇਓ ਤੁਸੀਂ। ਜੇ ਤੁਹਾਨੂੰ ਇਹ ਘਰ ਪਸੰਦ ਆਇਆ ਤਾਂ ਮਾਲਕ ਨਾਲ ਗੱਲ ਕਰ ਲਓ। ਨੰਬਰ ਸਕਰੀਨ ਤੇ ਤੁਹਾਨੂੰ ਆਪਾਂ ਦੇ ਹੀ ਦਿੱਤਾ ਸੀ 88224 46573 ਤੇ ਦੂਜਾ ਨੰਬਰ ਹੈ ਜੀ 70517 18511। ਇੱਕ ਹੋਰ ਤੁਸੀਂ ਕੋਠੀ ਦੇਖੋ ਜੀ, ਵਧੀਆ ਕੋਠੀ ਆਪਾਂ ਤੁਹਾਡੇ ਵਾਸਤੇ ਆਹ ਲੈ ਕੇ ਪਹੁੰਚੇ ਹਾਂ। 133 ਗਜ਼ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਜੇ ਤੁਸੀਂ ਲੁਧਿਆਣੇ ਤੋਂ ਦੇਖ ਰਹੇ ਹੋ ਜੀ, ਤੁਹਾਨੂੰ ਚਾਹੀਦੀ ਹੈ ਲੁਧਿਆਣੇ ਤੋਂ ਕੋਠੀ, ਤਾਂ ਲੁਧਿਆਣੇ ਦੇ ਵਿੱਚੋਂ ਆਪਾਂ ਤੁਹਾਨੂੰ ਕੋਠੀ ਦਿਖਾ ਰਹੇ ਹਾਂ ਜੀ। ਇਹ ਵਧੀਆ ਕੋਠੀ ਬਣੀ ਹੋਈ ਹੈ ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਵੀ ਦੇਖ ਸਕਦੇ ਹੋ। ਜਲੰਧਰ ਬਾਈਪਾਸ ਲੁਧਿਆਣਾ ਇਹਨਾਂ ਦਾ ਏਰੀਆ ਗਾ। ਤੇ ਆਪਾਂ ਡਿਮਾਂਡ ਦੀ ਗੱਲ ਕਰੀਏ, ਜਿਹੜੀ ਡਿਮਾਂਡ ਹੈ ਜੀ ਉਹ ਥੋੜੀ ਜ਼ਿਆਦਾ ਹੈ ਕਿਉਂਕਿ ਸ਼ਹਿਰ ਦੇ ਵਿੱਚ ਕੋਠੀ ਬਣੀ ਹੋਈ ਆ, ਸ਼ਹਿਰ ਦੇ ਹਿਸਾਬ ਨਾਲ ਡਿਮਾਂਡ ਸਹੀ ਹੈ। ਪਰ ਤੁਹਾਨੂੰ ਵਧੀਆ ਲੱਗੇ ਇਹ ਕੋਠੀ, ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਸਕਦੇ ਹੋ। 37 ਲੱਖ ਰੁਪਈਆ ਡਿਮਾਂਡ ਰੱਖੀ ਹੋਈ ਹੈ। ਵਧੀਆ ਕੋਠੀ ਹੈ ਜੀ, 133 ਗਜ਼ ਜਗ੍ਹਾ ਦੇ ਵਿੱਚ ਬਣੀ ਹੋਈ ਹੈ, ਡਬਲ ਸਟੋਰੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਤੇ 9217231241 ਇਹ ਮਾਲਕ ਦਾ ਨੰਬਰ ਰਹਿਣ ਵਾਲਾ ਜੀ। ਜਿਨ੍ਹਾਂ ਦੀ ਕੋਠੀ ਹੈ, ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਸਕਦੇ ਹੋ।
ਬਾਕੀ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ? ਜਿੰਨੀਆਂ ਤੁਸੀਂ ਕੋਠੀਆਂ ਦੇਖ ਰਹੇ ਹੋ, ਤੁਹਾਨੂੰ ਕਿਵੇਂ ਦੀਆਂ ਲੱਗ ਰਹੀਆਂ, ਚੱਲਦੀ ਚੱਲਦੀ ਵੀਡੀਓ 'ਚ ਕਮੈਂਟ ਕਰਕੇ ਦੱਸੀ ਜਾਇਓ। ਥੱਲੇ ਲਾਈਕ ਦਾ ਬਟਨ ਦਿੱਤਾ ਹੋਇਆ, ਉਹਨੂੰ ਵੀ ਦੱਬ ਦਿਓ ਜੀ। ਤੇ ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ, ਸਸਤੇ ਘਰ ਕੋਠੀ ਮਕਾਨ ਹਰ ਰੋਜ਼ ਦੇਖਣ ਵਾਸਤੇ ਥੱਲੇ ਇੱਕ Subscribe ਦਾ ਬਟਨ ਦਿੱਤਾ ਹੋਇਆ, ਉਹਨੂੰ ਜ਼ਰੂਰ ਦੱਬ ਦਿਓ। ਆਹ ਜਿਹੜੀ ਤੁਸੀਂ ਕੋਠੀ ਦੇਖ ਰਹੇ ਹੋ ਜੀ, 253 ਗਜ਼ ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਅੰਮ੍ਰਿਤਸਰ ਏਰੀਆ ਚੋਂ, ਜਾਂ ਤੁਸੀਂ ਅੰਮ੍ਰਿਤਸਰ ਏਰੀਆ ਦੇ ਵਿੱਚ ਕੋਠੀ ਲੈਣਾ ਚਾਹੁੰਦੇ ਹੋ, ਤਾਂ ਤੁਹਾਡੇ ਵਾਸਤੇ ਇਹ ਕੋਠੀ ਆਪਾਂ ਲਿਆਂਦੀ ਹੈ ਜੀ। ਬਹੁਤ ਵਧੀਆ ਸੋਹਣੀ ਕੋਠੀ ਹੈ, ਨਵੀਂ ਕੋਠੀ ਹੈ ਜੀ, ਡਬਲ ਸਟੋਰੀ ਬਣੀ ਹੋਈ ਹੈ। ਬਾਕੀ ਤੁਸੀਂ ਫੋਟੋਆਂ ਦੇਖ ਰਹੇ ਹੋ, ਮਾਲਕ ਵੱਲੋਂ ਆਪਣੇ ਕੋਲੇ ਕੱਲੀਆਂ ਫੋਟੋਆਂ ਪਹੁੰਚੀਆਂ ਸੀ, ਵੀਡੀਓ ਨਹੀਂ ਪਹੁੰਚੀ। ਤੁਸੀਂ ਫੋਟੋਆਂ ਦੇਖ ਲਓ। ਜੇ ਤੁਸੀਂ ਫੋਟੋਆਂ ਜਾਂ ਵੀਡੀਓ ਮੰਗਵਾਉਣੀ ਹੋਵੇ ਤਾਂ ਮਾਲਕ ਨੂੰ ਫੋਨ ਲਾ ਸਕਦੇ ਹੋ। ਸਾਰਾ ਕੰਮ ਮਾਲਕ ਵੱਲੋਂ ਕਰਵਾਇਆ ਹੋਇਆ ਕੋਠੀ ਦਾ, ਅੰਦਰੋਂ ਲੈ ਕੇ ਬਾਹਰ ਤੱਕ। ਬਹੁਤ ਸੋਹਣੀ ਕੋਠੀ ਹੈ ਜੀ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ 80 ਲੱਖ ਰੁਪਈਆ ਇਸ ਕੋਠੀ ਦੀ ਡਿਮਾਂਡ ਓਨਰ ਵੱਲੋਂ ਪਹੁੰਚੀ ਆ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਦੋ ਨੰਬਰ ਦਿੱਤੇ ਆ ਜੀ, 98726 ਤੇ 14605, 98769 ਤੇ 22602 ਨੰਬਰ ਸਕਰੀਨ ਤੇ ਤੁਹਾਨੂੰ ਆਪਾਂ ਦੇ ਹੀ ਦਿੱਤੇ ਸੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਜਾਂ ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ, ਉੱਤੇ ਆਪਣੇ ਵੱਟਸਅੱਪ ਨੰਬਰ ਤੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ। 73800 ਪੂਰਾ 26173 ਆਪਣੇ ਚੈਨਲ ਦਾ ਵੱਟਸਅੱਪ ਨੰਬਰ ਹੈ ਜੀ। ਜੇ ਤੁਸੀਂ ਦੇਖ ਰਹੇ ਹੋ ਜੀ ਸੰਗਰੂਰ ਏਰੀਆ ਚੋਂ ਤੇ ਤੁਹਾਨੂੰ ਸੰਗਰੂਰ ਏਰੀਆ 'ਚ ਕੋਈ ਵਧੀਆ ਘਰ ਜਾਂ ਕੋਠੀ ਚਾਹੀਦੀ ਹੈ, ਰੇਟ ਵੀ ਤੁਹਾਨੂੰ ਵਧੀਆ ਜਿਹਾ ਚਾਹੀਦਾ, ਤਾਂ ਸਿਰਫ 16 ਲੱਖ ਰੁਪਈਆ ਇਸ ਘਰ ਦੀ ਡਿਮਾਂਡ ਹੈ। ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਜੀ, ਵੀਡੀਓ 'ਚ ਜਿਹੜਾ ਘਰ ਦੇਖ ਰਹੇ ਹੋ, ਬਹੁਤ ਵਧੀਆ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਰੇਟ ਵੀ ਠੀਕ ਹੈ, ਸੰਗਰੂਰ ਏਰੀਆ 'ਚ ਵਧੀਆ ਏਰੀਆ 'ਚ ਬਣਿਆ ਹੋਇਆ, ਵਧੀਆ ਮਾਹੌਲ ਹੈ। ਬਾਕੀ ਤੁਹਾਨੂੰ ਵੀਡੀਓ 'ਚ ਸਾਰਾ ਕੁਝ ਦੇਖਣ ਨੂੰ ਮਿਲ ਚੁੱਕਾ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, 16 ਲੱਖ ਰੁਪਈਆ ਡਿਮਾਂਡ ਇੱਕ ਮਾਲਕ ਵੱਲੋਂ ਪਹੁੰਚੀ ਹੈ। ਮਾਲਕ ਨੇ ਕਿਹਾਗਾ ਮੌਕੇ ਤੇ ਰੇਟ ਕਰਕੇ ਐਡਜਸਟਮੈਂਟ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਜਿਹੜੇ ਇਸ ਘਰ ਦੇ ਮਾਲਕ ਨੇ, ਉਹਨਾਂ ਨੇ ਦੱਸਿਆਗਾ ਵੀ ਰੇਟ ਮੌਕੇ ਤੇ ਕੀਤਾ ਜਾਊਗਾ। ਜਿਹਨੂੰ ਵੀ ਘਰ ਪਸੰਦ ਆਉਂਦਾ, ਇੱਕ ਵਾਰੀ ਆਓ ਘਰੇ, ਦੇਖੋ ਘਰ ਨੂੰ, ਰੇਟ ਬਹਿ ਕੇ ਕਰ ਲਾਂਗੇ। ਸੰਗਰੂਰ ਏਰੀਆ 'ਚ ਮਾਲਕ ਦਾ ਨੰਬਰ ਸਕਰੀਨ ਤੇ ਹੈ, ਤੁਹਾਨੂੰ ਮਿਲ ਗਿਆ ਹੋਊਗਾ, ਗੱਲ ਤੁਸੀਂ ਆਪ ਕਰ ਲਿਓ। ਬਾਕੀ ਘਰ ਵਧੀਆ ਲੱਗਿਆ ਜਰੂਰ ਕਮੈਂਟ ਕਰਕੇ ਦੱਸਦੇ ਰਹੋ ਜੀ। ਤੇ ਘਰ ਤੁਸੀਂ ਸਾਰੇ ਦੇਖ ਰਹੇ ਹੋ, ਕੋਈ ਵੀ ਘਰ ਪਸੰਦ ਆਉਂਦਾ ਤਾਂ ਮਾਲਕ ਦਾ ਨੰਬਰ ਤੁਹਾਨੂੰ ਸਕਰੀਨ ਤੇ ਥੱਲੇ ਮਿਲੂਗਾ ਜੀ, ਉਹਨਾਂ ਨਾਲ ਤੁਸੀਂ ਆਪੇ ਗੱਲ ਕਰ ਲਿਓ। ਜਿੰਨੇ ਘਰ ਤੁਹਾਨੂੰ ਪਿੱਛੇ ਆਪਾਂ ਦਿਖਾਏ, ਉਹਨਾਂ ਦੇ ਮਾਲਕਾਂ ਦੇ ਨੰਬਰ ਤੁਹਾਨੂੰ ਸਾਰਿਆਂ ਦੇ ਆਪਾਂ ਦਿੱਤੇ ਆ ਜੀ। ਜੇ ਤੁਹਾਨੂੰ ਵਧੀਆ ਘਰ ਚਾਹੀਦਾ, ਡਬਲ ਸਟੋਰੀ ਚਾਹੀਦਾ, ਰੇਟ ਵੀ ਤੁਸੀਂ ਘੱਟ ਕਹਿੰਦੇ ਹੋ, ਤਾਂ 15 ਲੱਖ ਦੇ ਵਿੱਚ ਆਪਾਂ ਤੁਹਾਨੂੰ ਵੀਡੀਓ 'ਚ ਇੱਕ ਘਰ ਦਿਖਾ ਰਹੇ ਹਾਂ। ਤੁਸੀਂ ਇੱਕ ਵਾਰੀ ਵੀਡੀਓ ਚੈੱਕ ਕਰੋ ਜੀ। ਸਿਰਫ 15 ਲੱਖ ਰੁਪਏ ਡਿਮਾਂਡ ਹੈ, ਕੋਠੀ ਵਾਂਗੂ ਘਰ ਬਣਿਆ ਹੋਇਆ, ਵਧੀਆ ਜੀ। ਜੇ ਆਪਾਂ ਗੱਲ ਕਰੀਏ ਤਾਂ ਆਪਣੇ ਕੋਲੇ ਇਹ ਘਰ ਮਾਲਕ ਨੇ ਜਮਾਲਪੁਰ ਏਰੀਆ 'ਚੋਂ ਭੇਜਿਆ ਹੋਇਆ ਜੀ। ਜਮਾਲਪੁਰ ਲੁਧਿਆਣਾ ਮਾਲਕ ਦਾ ਏਰੀਆ। ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਜਾ ਕੇ ਦੇਖ ਵੀ ਸਕਦੇ ਇਸ ਘਰ ਨੂੰ। ਪੂਰਾ ਵਧੀਆ ਘਰ ਹੈ, 15 ਲੱਖ ਰੁਪਏ ਇੱਕ ਡਿਮਾਂਡ ਹੈ, ਘਾਟਾ ਵਾਧਾ ਕੀਤਾ ਜਾਊਗਾ ਜੀ। ਜਮਾਲਪੁਰ ਲੁਧਿਆਣਾ।
ਤੇ ਕਿਸੇ ਨੂੰ ਪਸੰਦ ਜੇ ਆਉਂਦਾ ਜੀ, ਵੀਡੀਓ ਸਕਰੀਨ ਤੇ ਚੱਲ ਰਹੀ ਆ, ਜਾ ਕੇ ਦੇਖ ਸਕਦੇ ਹੋ, ਗੱਲਬਾਤ ਮਾਲਕ ਨਾਲ ਬਹਿ ਕੇ ਮੁਕਾ ਕੇ, ਰੇਟ ਮੁਕਾ ਕੇ ਤੇ ਖਰੀਦ ਸਕਦੇ ਹੋ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਨੂੰ ਮਾਲਕ ਦਾ ਨੰਬਰ ਮਿਲ ਗਿਆ ਹੋਊਗਾ, ਗੱਲ ਤੁਸੀਂ ਮਾਲਕ ਨਾਲ ਜ਼ਰੂਰ ਕਰ ਲਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਆਪਣਾ ਵੱਟਸਅੱਪ ਨੰਬਰ ਉੱਤੇ ਪੂਰੀ ਵੀਡੀਓ 'ਚ ਬਾਰ-ਬਾਰ ਚੱਲਦਾ ਰਹਿੰਦਾ ਜੀ, 73800 ਪੂਰਾ 26173। ਸਾਰੇ ਘਰਾਂ ਦੀ ਆਪਾਂ ਗੱਲਬਾਤ ਕੀਤੀ ਹੈ ਜੀ ਤੇ 9 ਘਰ ਤੁਸੀਂ ਦੇਖ ਲਏ ਤੇ ਆਹ ਆ ਗਿਆ ਜੀ 10ਵਾਂ ਘਰ। ਇਹਦਾ ਰੇਟ ਹੈਗਾ ਜੀ ਕੁੱਲ 7 ਲੱਖ ਰੁਪਈਆ ਇੱਕ ਡਿਮਾਂਡ। 175 ਗਜ਼ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ ਸੀ। ਆਪਣੇ ਕੋਲੇ ਤਹਿਸੀਲ ਰਾਏਕੋਟ ਏਰੀਆ ਚੋਂ ਇਹ ਘਰ ਪਹੁੰਚੇਗਾ। ਤਹਿਸੀਲ ਰਾਏਕੋਟ ਹੈ ਜੀ, ਲਾਗੇ ਇਹਨਾਂ ਦਾ ਪਿੰਡ ਹੈਗਾ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਵੀ ਸਕਦੇ ਹੋ ਘਰ ਨੂੰ। ਬਾਕੀ ਬਹੁਤ ਵਧੀਆ ਘਰ ਬਣਿਆ ਹੋਇਆ ਸੀ ਤੇ ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਇਹ ਆਪਾਂ ਨੂੰ ਮਿਲੂਗਾ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ। ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ ਤੇ ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤਾਂ ਤੁਸੀਂ ਮਾਲਕ ਨਾਲ ਕਰ ਸਕਦੇ ਹੋ ਜੀ। ਬਾਕੀ ਕਿਵੇਂ ਦੀ ਲੱਗੀ ਜੀ ਵੀਡੀਓ ਆਪਣੀ, ਜਰੂਰ ਕਮੈਂਟ ਕਰਕੇ ਦੱਸਿਓ। ਸਾਰੇ ਘਰ ਤੇ ਸਾਰੀਆਂ ਕੋਠੀਆਂ ਤੁਸੀਂ ਦੇਖ ਲਈਆਂ ਸੀ। ਜਿੰਨੇ ਤੁਹਾਡੇ ਕਮੈਂਟ ਆਏ ਸੀਗੇ, ਲਗਭਗ ਆਪਾਂ ਕੋਸ਼ਿਸ਼ ਕੀਤੀ ਆ ਤੁਹਾਡੇ ਏਰੀਆ ਚੋਂ ਘਰ ਜਾਂ ਕੋਠੀ ਲੈ ਕੇ ਆਉਣ ਦੀ। ਸਾਰੇ ਘਰ ਪੂਰੇ ਵਧੀਆ ਨੇ, ਜਾ ਕੇ ਦੇਖ ਸਕਦੇ ਹੋ। ਕੋਈ ਵੀ ਘਰ ਤੁਹਾਨੂੰ ਵੀਡੀਓ 'ਚ ਪਸੰਦ ਆਇਆ, ਬਾਕੀ ਵੀਡੀਓ 'ਚ ਹੀ ਮਾਲਕ ਦਾ ਨੰਬਰ ਤੁਹਾਨੂੰ ਦੇਤਾ ਸੀਗਾ। ਕੱਲੇ ਕੱਲੇ ਮਾਲਕ ਦਾ, ਕੱਲੇ ਕੱਲੇ ਘਰ ਦੇ ਮਾਲਕ ਦਾ ਤੁਹਾਨੂੰ ਨੰਬਰ ਦਿੱਤਾ ਹੋਇਆ, ਗੱਲ ਤੁਸੀਂ ਆਪ ਕਰ ਲਿਓ ਜੀ। ਬਾਕੀ ਵੀਡੀਓ ਪਸੰਦ ਆਈ ਹੈ, ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਚੈਨਲ ਨੂੰ Subscribe ਕਰਨਾ ਨਾ ਭੁੱਲਿਓ ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ। ਤੇ ਮਿਹਨਤ ਬਹੁਤ ਕੀਤੀ ਹੈ ਜੀ ਇਸ ਵੀਡੀਓ ਨੂੰ ਬਣਾਉਣ ਵਾਸਤੇ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਦੇਖ ਰਹੇ ਹੋ, ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਠੀਕ ਹੈ ਜੀ। ਤੇ ਲਗਭਗ 5000 ਲਾਈਕ ਕੰਪਲੀਟ ਕਰਵਾ ਦਿਓ। ਜਿੰਨੇ ਤੁਸੀਂ ਦੇਖ ਰਹੇ ਹੋ, ਥੱਲੇ ਲਾਈਕ ਦਾ ਬਟਨ ਜਿਹੜਾ ਦਿੱਤਾ ਹੋਇਆ, ਸਾਰੇ ਜ਼ਰੂਰ ਦੱਬ ਦਿਓ ਜੀ। ਤੇ ਹੁਣ ਦਿਓ ਜੀ ਸਾਨੂੰ ਇਜਾਜ਼ਤ, ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ ਜਲਦੀ ਤੋਂ ਜਲਦੀ। ਇੰਨੇ ਤੁਸੀਂ ਕਮੈਂਟ ਕਰੋ ਤੁਹਾਨੂੰ ਕਿਹੜੇ ਏਰੀਆ ਚੋਂ ਚਾਹੀਦੀ ਹੈ ਜੀ। ਜੇ ਤੁਸੀਂ ਕਿਸੇ ਹੋਰ ਘਰ ਦੀ ਜਾਂ ਹੋਰ ਕੋਠੀ ਦੀ ਵੀਡੀਓ ਦੇਖਣੀ ਹੈ ਜੀ, ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ। ਕਿਸੇ ਵੀ ਵੀਡੀਓ ਤੇ ਕਲਿੱਕ ਕਰੋ ਜੀ, ਵੀਡੀਓ ਚੱਲ ਜੂਗੀ। ਜੇ ਤੁਸੀਂ ਆਪਣੇ ਚੈਨਲ ਤੇ ਸਿੱਧਾ ਜਾਣਾ ਜੀ ਤੇ ਉੱਥੋਂ ਕੋਈ ਹੋਰ ਵੀਡੀਓ ਤੁਸੀਂ ਦੇਖਣੀ ਹੈ ਤਾਂ ਇੱਕ ਪਾਸੇ ਚੈੱਕ ਕਰੋ ਜੀ, ਆਪਣੇ ਚੈਨਲ ਦੀ ਫੋਟੋ ਲੱਗੀ ਹੋਈ ਹੈ, ਉਹਨੂੰ ਦੱਬ ਦਿਓ, ਚੈਨਲ ਤੇ ਪਹੁੰਚ ਜਾਓਗੇ। ਆਪਦੇ ਹਿਸਾਬ ਨਾਲ ਤੁਸੀਂ ਵੀਡੀਓ ਉੱਥੋਂ ਸਿਲੈਕਟ ਕਰਕੇ ਦੇਖ ਸਕਦੇ ਹੋ ਜੀ।